ਤੇ ਪੈਦੇ ਖਾਨੇ ਚਿੱਠੀ ਮਾਰੀ, ਸੋਈਆ ਭੇਜਤਾ ਛੇਵੇਂ ਪਾਤਸ਼ਾਹ ਵੱਲ ਵੀ ਗੁਰੂ ਜੀ ਤੁਹਾਡੇ ਕੋਲ ਤਾਂ ਜਿਹੜੀ ਫੌਜ ਨਾ ਆਟੇ ਵਿੱਚ ਨੂਣ ਹੀ ਹੈ, ਨੂਣ ਹੈ ਆਟੇ ਦੇ ਵਿੱਚ, ਤੇ ਨੂਣ ਹੈ ਵੀ ਚੰਗਾ ਤੇ ਮਾੜਾ ਵੀ ਬਹੁਤ। ਨੂਣ ਤਾਂ ਨੂਣ ਦੀ ਜਿਹੜੀ ਪਾਵਰ ਹੈ ਇਹ ਬਹੁਤ ਜ਼ਿਆਦਾ ਜ਼ਿਆਦੇ ਆ, ਤੇ ਜੇ ਵੱਧ ਪੈ ਗਿਆ ਨਾ ਤੇ ਤਾਂ ਵੀ ਡੋਲਣਾ ਪੈਂਦਾ, ਜੇ ਘੱਟ ਪੈ ਗਿਆ ਤਾਂ ਵੀ। ਨੂਣ ਨੂੰ ਹਿਸਾਬ ਨਾਲ ਵਰਤਿਆ ਜਾਵੇ ਨਾ ਫਿਰ ਸਾਰਾ ਕੁਝ ਹਜਮ ਆਉਂਦਾ, ਹਜਮ ਆਉਂਦਾ। ਪੈਦੇ ਖਾਨੇ ਆਖਿਆ ਆਟੇ ਵਿੱਚ ਨੂਣ ਹੀ ਹੈ, ਤੇ ਸੋਈਆ ਜਿਹੜਾ ਸੀ ਉਹ ਰਾਇ ਦਿੰਦਾ ਸੀ, ਗੁਰੂ ਜੀ ਮੈਂ ਵੇਖਦਾ ਤੁਹਾਡੇ ਨਿਹੰਗ ਸਿੰਘ ਸੁੱਤੇ ਪਏ ਘਰਾੜੇ ਮਾਰਦੇ, ਜੇਠ ਦਾ ਮਹੀਨਾ ਸੀ, ਗਰਮੀ ਦਾ ਮਹੀਨਾ ਅੱਧੀ ਰਾਤ ਵਰਗਾ ਹੁੰਦਾ, ਦਰਖਤਾਂ ਥੱਲੇ ਪਏ ਸੀ। ਵੀ ਗੁਰੂ ਜੀ ਵੀ ਜਲੰਧਰ ਤੋਂ ਲਾ ਕੇ ਤੇ ਇਹ ਕਰਤਾਰਪੁਰ ਦੇ ਨੇੜੇ ਤੱਕਰ 35,000 ਫੌਜ, ਬਰੂਦ, ਛਿੱਕਾ, ਰਫਲਾਂ ਸਰਕਾਰੀ, ਤੇ ਆਪ ਜੀ ਦੇ ਕੋਲੇ ਗਿੱਲੇ ਕਿੱਕਰ ਦੇ ਟੰਬੇ, ਸੋਟੇ, ਦੇਖੋ ਤਲਵਾਰ ਉਹਦੀ ਜਿਹੜੀ ਮੁੱਠ ਹੈ ਉਹਦੇ ਤੇ ਲੱਕੜ ਦੀ ਮੁੱਠ ਵੀ ਇੰਨੀ, ਤੇ ਲੀੜਾ ਹੀ ਲਪੇਟਿਆ ਨਿਹੰਗਾਂ ਸਿੰਘਾਂ ਤੋਂ ਫੜਨ ਵਾਸਤੇ। ਵੇਖੋ ਕਿਸੇ ਦੇ ਡਲੇ ਬੱਟੀਆਂ ਪਾਈਆਂ, ਬੱਟੀਆਂ ਦਾ ਜੰਗ ਪੱਥਰਾਂ ਦਾ ਐ ਪਏ, ਕੋਈ ਬੰਦੋਬਸਤ ਨਹੀਂ। ਤੇ ਵੇਖੋ ਜਦੋਂ ਛੇਵੇਂ ਪਾਤਸ਼ਾਹ ਗੁਰੂ ਜੀ ਸੁਲ੍ਹਾ ਕਰ ਲਓ, ਉਹ ਸੋਹੀਆ ਕਹਿੰਦਾ ਵਿਚੋਲਾ, ਗੁਰੂ ਛੇਵੇਂ ਪਾਤਸ਼ਾਹ ਕਹਿੰਦੇ ਕਿਸੇ ਵੀ ਮੁੱਲ ਸੁਲ੍ਹਾ ਨਹੀਂ ਹੋ ਸਕਦੀ। ਇੰਨੀ ਫੌਜ, ਇੰਨੀਆਂ ਸਰਕਾਰਾਂ, ਇੰਨੇ ਸੂਬੇ, ਇੱਕ ਪਾਸੇ ਸਤਿਗੁਰੂ। ਹੁਣ ਸੋਚਿਓ ਤੁਸੀਂ ਇਹ ਗੱਲ ਨੂੰ ਪ੍ਰਚਾਰ 'ਚ ਬਹੁਤ ਡੂੰਘੀ ਗੱਲ ਚੱਲੀ ਆਊ। ਜਦੋਂ ਨਾ ਹੀ ਮੰਨਿਆ ਗੁਰੂ ਜੀ ਉੱਠ ਕੇ ਖੜ ਗਏ, 6.5 ਫੁੱਟ ਜਰਵਾਣਾ ਸਰੀਰ, ਸੁੰਦਰ ਡਲ ਡਲ ਪੈਂਦਾ ਨੂਰ, ਮੋਟੇ ਨੇਤਰ, ਸੋਹਣਾ ਦਾੜਾ, ਖਾਲਸਾ ਨਿਹੰਗ ਸਿੰਘ ਫਰਲੇ ਵਾਲਾ ਦਸਤਾਰਾ, 5 ਚੱਕਰ, 2 ਮੀਰੀ ਪੀਰੀ ਦੇ ਤਾਰਾਂ, ਨਿਆਰਾ 6 ਫੁੱਟ ਰੱਬ। ਸੋਈਏ ਦੇ ਕੋਲੇ ਖੜ ਗਏ ਉੱਠ ਕੇ। ਗੁਰੂ ਜੀ ਕਹਿੰਦੇ ਤੂੰ ਲਿਖ ਤੇ ਮੈਂ ਤੈਨੂੰ ਲਿਖਾਉਣਾ ਚਿੱਠੀ ਮੇਰੇ ਵੱਲੋਂ। ਸਤਿਗੁਰਾਂ ਨੇ 18 ਸੇਰ ਦਾ ਖੰਡਾ ਕੱਢਿਆ ਮਿਆਨ ਦੇ ਵਿੱਚੋਂ, 18 ਸੇਰ ਦਾ ਖੰਡਾ ਕੱਢ ਕੇ ਗੁਰੂ ਜੀ ਕਹਿੰਦੇ ਜਾ ਪੈਂਦੇ ਖਾਂ ਨੂੰ ਸੁਨੇਹਾ ਦੇ ਦੇ, ਉਹਨੂੰ ਜਲੰਧਰ ਸੂਬੇ ਤੇ ਮਾਣ ਹੈ, ਸਰਹੰਦ ਸੂਬੇ ਦੀ ਫੌਜਾਂ ਤੇ ਮਾਣ ਹੈ, ਉਹਨੂੰ ਲਾਹੌਰ ਦੇ ਮਾਣ ਹੈ, ਉਹਨੂੰ ਸ਼ਾਹਜਹਾਨ ਸਥਲੀ ਸਰਕਾਰ ਤੇ ਮਾਣ ਹੈ। ਬਹੁਤ ਸੋਹਣਾ ਬਚਨ। ਗੁਰੂ ਜੀ ਕਹਿੰਦੇ ਮੈਨੂੰ ਮੇਰੇ ਬਾਬੇ, ਕਿੰਨਾ ਸੋਹਣਾ, ਮੈਨੂੰ ਮੇਰੇ ਬਾਬੇ ਗੁਰੂ ਨਾਨਕ ਦੀ ਗੁਰਗੱਦੀ ਤੇ ਮਾਣ ਹੈ। ਬਹੁਤ ਸੋਹਣਾ ਵਚਨ ਹੈ ਤੁਹਾਡੇ ਕੋਲ। ਜੇ ਇੱਥੇ ਪਹੁੰਚ ਗਏ ਨਾ, ਮੈਂ ਕਹਿੰਦਾ ਜਿੰਨੇ ਦੇਵੀ ਦੇਵਤੇ ਆ ਇਹ ਸਾਰੇ ਉੱਥੇ ਤੁਹਾਨੂੰ ਸਜਦਾ ਕਰਦੇ, ਤੁਹਾਡੇ ਅੱਖਾਂ ਮੂਹਰੇ ਆਉਣਗੇ ਜੇ ਗੱਲ ਤੇ ਆ ਜਾ। ਤੇ ਆਖਿਆ ਸੱਚੇ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੈਨੂੰ ਮੇਰੇ ਬਾਬੇ, ਪੈ ਗਏ ਨਾ ਕਾਲ ਹੈ, ਮੈਨੂੰ ਮੇਰੇ ਬਾਬੇ ਗੁਰੂ ਨਾਨਕ ਦੀ ਗੁਰਗੱਦੀ ਤੇ ਮਾਣ ਹੈ। ਗੁਰੂ ਜੀ ਵਿਖਾ ਕੇ ਨਾ ਖੰਡਾ ਕੱਢ ਕੇ ਦਤਾਰਾ 9 ਇੰਚੀ ਚੌੜਾ ਸੀ ਮੂਹਰਿਓਂ। ਸਤਿਗੁਰ ਕਹਿੰਦੇ 18 ਸੇਰ ਵਜਨ ਹੀ ਬਹੁਤ ਹੋ ਜਾਂਦਾ। ਸਤਿਗੁਰ ਕਹਿੰਦੇ 18 ਸੇਰ ਦਾ ਖੰਡਾ, ਮੈਨੂੰ ਮੇਰੇ ਬਾਬੇ ਗੁਰੂ ਨਾਨਕ ਦੀ ਗੁਰਗੱਦੀ ਤੇ ਮਾਣ ਹੈ। ਸਤਿਗੁਰ ਕਹਿੰਦੇ ਆ ਵੇਖ ਖੰਡਾ, ਇਸ ਖੰਡੇ ਦੇ ਮੂਹਰੇ ਮੂਹਰੇ ਬਾਬੇ ਨਾਨਕ ਦੀਆਂ ਰਿੱਧੀਆਂ ਸਿੱਧੀਆਂ ਪਾਣੀ ਭਰਦੀਆਂ, ਉਹਨੂੰ 35,000 ਫੌਜ ਤੇ ਮਾਣ ਹੈ। ਮੇਰੇ ਮੈਦਾਨ ਵਿੱਚ ਕੀ ਆਖਿਆ, ਜੰਗਲ ਘੋਰਨੇ ਚ ਘੁਰ ਘੁਰ ਨਹੀਂ ਕਰਨਾ। ਗੁਰੂ ਜੀ ਕਹਿੰਦੇ ਮੈਂ ਉਡੀਕਦਾ ਦੋ ਹੱਥ ਰਲੇ ਮੈਦਾਨ ਚ ਕਰੂੰ। ਮੇਰੇ 18 ਸੇਰ ਦੇ ਖੰਡੇ ਦੇ ਬਾਰ ਤੇ ਪੈਂਦੇ ਖਾਂ ਨੂੰ ਜਾ ਕੇ ਦੱਸਦੇ 35,000 ਫੌਜ ਨੇ ਝੱਲਣੇ ਨਹੀਂ ਮੈਨੂੰ ਮੇਰੇ ਬਾਬੇ। ਬਸ ਤੁਸੀਂ ਹਿਸਾਬ ਨਾਲ ਲਿਖ ਲਓ ਇਹ ਗੱਲ, ਤੁਸੀਂ ਵੀ ਮਾਣ ਇਸ ਗੱਲ ਤੇ ਕਰੋ, ਤੁਹਾਨੂੰ ਭੂਤ ਚੰਬੜੇ ਕੋਈ ਵੀ ਪ੍ਰੇਤ ਦੁਸ਼ਮਣ ਚੜ੍ਹ ਕੇ ਆ ਜੇ, ਇੱਕ ਗੱਲ ਤੁਸੀਂ ਸੁਰਤੀ ਬਾਬੇ ਨਾਨਕ ਵੱਲ ਲਿਆਇਓ, ਤੇ ਜੇ ਕੋਈ ਗੱਲ ਹੋਈ ਤਾਂ ਲਾਂਭਾ ਦਿਓ, ਮੈਂ ਮਾਣ ਕਰਦਾ ਮੇਰੇ ਪਾਤਸ਼ਾਹ ਦੀ ਗੁਰਗੱਦੀ।